ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ। ਗੜ੍ਹ ਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਕੋਲੋਂ ਸਿੱਖੀ ਪ੍ਰਾਪਤ ਕਰਨ ਵਾਲਾ ਭਾਈ ਤਿਲਕਾ ਜੀ। ਉਸ ਪਿੰਡ ਦੇ ਵਿੱਚ ਇੱਕ ਜੋਗੀ ਰਹਿੰਦਾ ਸੀ ਤੇ ਜੋਗੀ ਅੱਜ ਆਪਣੇ ਚੇਲਿਆਂ ਨਾਲ ਗੱਲ ਕਰ ਰਿਹਾ ਵੀ ਆਪਣੇ ਨਾਲ ਆਮਦਨ ਬੜੀ ਘੱਟ ਹੋ ਰਹੀ ਹੈ, ਆਮਦਨ ਬੜੀ ਘੱਟ ਹੋ ਰਹੀ ਤੇ ਕੀ ਕਰਨਾ ਚਾਹੀਦਾ। ਤੇ ਚੇਲੇ ਜਿਹੜੇ ਸੀ ਉਹਨਾਂ ਨੇ ਸਲਾਹ ਦਿੱਤੀ ਵੀ ਬਾਬਾ ਜੀ ਇਦਾਂ ਕਰੋ, ਆ ਹੁਣ ਸਵੇਰ ਹੋਏਗੀ ਨਾ, ਆਪਾਂ ਸਵੇਰੇ ਲੋਕਾਂ ਨੂੰ ਕਵਾਂਗੇ ਵੀ ਰਾਤੀ ਸਾਡੇ ਬਾਬਾ ਜੀ ਨੂੰ ਸ਼ਿਵਜੀ ਦੇ ਦਰਸ਼ਨ ਹੋਏ ਆ ਤੇ ਜਿਹੜਾ ਇਹਨਾਂ ਦਾ ਦਰਸ਼ਨ ਕਰੇਗਾ ਉਹਨਾਂ ਨੂੰ 1 ਸਾਲ ਵਾਸਤੇ ਸਵਰਗ ਮਿਲੇਗਾ, 1 ਸਾਲ ਵਾਸਤੇ ਸਵਰਗ ਮਿਲੇਗਾ। ਜਿੱਦਾਂ ਅੱਜ ਕੰਪਨੀਆਂ ਕਰਦੀਆਂ ਵੀ ਤੁਸੀਂ ਆਹ ਚੀਜ਼ ਲਓਗੇ ਇੱਕ ਦੇ ਨਾਲ ਇੱਕ ਫ੍ਰੀ, ਵੀ ਤੁਸੀਂ ਮੇਰੇ ਦਰਸ਼ਨ ਕਰੋਗੇ ਤੇ ਤੁਹਾਨੂੰ 1 ਸਾਲ ਦਾ ਸਵਰਗ ਮਿਲੇਗਾ। ਉਹ ਸਵੇਰੇ ਐਡ ਹੋ ਗਈ, ਚੰਗੀ ਤਰ੍ਹਾਂ ਉਹਨਾਂ ਨੇ ਪ੍ਰਚਾਰ ਕਰ ਦਿੱਤਾ, ਲੋਕੀ ਦੌੜਨ ਲੱਗ ਗਏ। ਅੱਜ ਵੀ ਕੋਈ ਆ ਜਾਏ ਨਾ, ਅਸੀਂ ਫਟਾਫਟ ਚਲੇ ਜਾਵਾਂਗੇ। ਪਰ ਜਿਸ ਨੂੰ ਜਾਗਦੇ ਹਾਂ, ਜਦੋਂ ਅਸੀਂ ਸਤਿਗੁਰੂ ਦੇ ਸ਼ਬਦ ਨਾਲ ਜੁੜਾਂਗੇ, ਅਸੀਂ ਭਟਕਾਂਗੇ ਨਹੀਂ। ਬਹੁਤ ਅੱਜ ਸਿੱਖ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਭਟਕ ਰਹੇ। ਕਿਸੇ ਨੇ ਆਖਿਆ ਉੱਥੇ ਜਾਣ ਨਾਲ ਆਹ ਹੋਏਗਾ, ਉੱਥੇ ਜਾਣ ਨਾਲ ਹੋਏਗਾ। ਜਿਹਨੂੰ ਸਮਝ ਹੈ ਕਿ ਮੈਨੂੰ ਜੋ ਲੈਣਾ ਮੈਂ ਆਪਣੇ ਗੁਰੂ ਕੋਲ ਲੈਣਾ, ਉਹਾਂ ਤੋਂ ਜਾਈਏ ਜੋ ਇਹਾਂ ਨਾ ਹੋਏ। ਮੈਂ ਤਾਂ ਭਟਕਾਂ ਕਿ ਜੇ ਮੇਰਾ ਗੁਰੂ ਸਮਰੱਥ ਨਹੀਂ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਬਹੁਤ ਲੋਕ ਭਟਕ ਜਾਂਦੇ ਆ, ਅੱਜ ਵੀ ਭਟਕ ਰਹੇ। ਇਹ ਨਹੀਂ ਕਿ ਉਹ ਲੋਕ ਅਨਪੜ੍ਹ ਸੀਗੇ, ਉਹ ਬਹੁਤ ਹੀ ਸਮਰੱਥ ਸਨ, ਦਿਮਾਗੀ ਤੌਰ ਤੇ ਬਹੁਤ ਪੱਕੇ ਸੀ ਸਿੱਖ। ਭਾਵੇਂ ਆਪਾਂ ਕਹਿੰਦੇ ਅਨਪੜ੍ਹ ਸੀਗੇ, ਅਨਪੜ੍ਹ ਨਹੀਂ ਸੀਗੇ ਉਹ ਸਿੱਖ। ਅੱਜ ਪੜ੍ਹੇ ਲਿਖੇ ਧੋਖਾ ਖਾਂਦੇ ਆ। ਮੈਂ ਇੱਕ ਬਾਬੇ ਦੀ ਗੱਲ ਸੁਣਾ ਰਿਹਾ ਪੰਜਾਬ, ਉਸ ਨੇ ਵੀ ਇਦਾਂ ਹੀ ਗੱਲ ਕੀਤੀ ਵੀ ਆਪਾਂ ਕੀ ਕਰੀਏ। ਉਹਨੇ ਦੱਸਾਂ ਕੀ ਕੀਤਾ ਸੀ, ਉਹਨੇ ਐਲਾਨ ਕਰ ਦਿੱਤਾ ਵੀ ਆਪਣੇ ਚੇਲਿਆਂ ਦੇ ਰਾਹੀਂ ਵੀ 14 ਦਿਨ ਬਾਅਦ ਅਸੀਂ ਸਰੀਰ ਛੱਡ ਜਾਣਾ। ਉਹ ਲਫ਼ਜ਼ ਕੀ ਬੋਲਦੇ ਆ? ਚੋਲਾ ਛੱਡ ਜਾਣਾ। ਤੇ ਉਹਦੇ ਚੇਲੇ ਪੰਜਾਬ ਤੋਂ, ਬਾਹਰ ਦੀਆਂ ਸਟੇਟਾਂ ਤੋਂ, ਬਾਹਰੋਂ ਕੈਨੇਡਾ, ਅਮਰੀਕਾ, ਸਾਰੇ ਬਾਬੇ ਦੇ ਚੇਲੇ ਆਉਣ ਲੱਗ ਗਏ, ਸ਼ੁਰੂ ਹੋ ਗਏ। ਤੇ ਸਾਧ ਸੰਗਤ ਜੀ, ਜੋ ਉਹਨੇ 6 ਸਾਲ ਵਿੱਚ ਕਮਾਉਣਾ ਸੀ, ਉਹਨੇ 13 ਦਿਨ ਵਿੱਚ ਕਮਾ ਲਿਆ, ਇੰਨੀ ਕਮਾਈ ਕਰ ਲਈ। ਉਹ ਬੰਦੇ ਗਏ ਹੀ ਨਹੀਂ 14 ਦਿਨ ਵੀ। ਹੁਣ ਕਹਿੰਦਾ ਵੀ ਰਾਤੀ 12 ਵਜੇ ਮੈਂ ਭੋਰੇ ਵਿੱਚ ਜਾਵਾਂਗਾ, ਰਾਤੀ 12 ਵਜੇ ਸਰੀਰ ਛੱਡ ਦੇਣਾ। ਉਹ ਬਹਿ ਗਈਆਂ ਸੰਗਤਾਂ ਕੀਰਤਨ ਕਰਨ, ਢੋਲਕੀਆਂ ਚਮਟੇ ਲੈ ਕੇ। ਬਾਬਾ ਜੀ ਜਾ ਰਹੇ ਆ ਸੱਚਖੰਡ।
ਕੋਈ ਪੁਰਾਣੀ ਗੱਲ ਨਹੀਂ ਹੈ। ਤੇ ਕਹਿੰਦੇ ਹਨ ਫਿਰ ਉਹ ਭੋਰੇ ਵਿੱਚ ਚਲਾ ਗਿਆ ਤੇ 12 ਵਜੇ ਤੇ ਜੈਕਾਰੇ ਲਾ ਦਿੱਤੇ, ਜਿਹੜੀਆਂ ਸੰਗਤਾਂ ਬਾਹਰ ਸੀ ਬੜੇ ਜੈਕਾਰੇ ਲਾਏ। 12:05 ਤੇ ਬਾਬਾ ਬਾਹਰ ਆ ਗਿਆ ਤੇ ਉਹ ਸੰਗਤਾਂ ਦੇਖ ਕੇ ਹੈਰਾਨ ਹੋ ਗਈਆਂ। ਹੁਣ ਕਹਿ ਤਾਂ ਸਕਦੇ ਨਹੀਂ ਤੁਸੀਂ ਮਰੇ ਨਹੀਂ, ਇੱਦਾਂ ਤਾਂ ਕੋਈ ਨਹੀਂ ਪੁੱਛਦਾ ਨਹੀਂ ਨਾ ਵੀ ਤੂੰ ਮਰੇ ਕਿ ਨਹੀਂ। ਕਹਿੰਦੇ ਬਾਬਾ ਜੀ ਤੁਸੀਂ, ਕਹਿੰਦਾ ਸੁਣੋ ਮੇਰੀ ਗੱਲ, ਮੈਂ ਗਿਆ ਸੀ ਤੇ ਪ੍ਰਮਾਤਮਾ ਨੇ ਆਖਿਆ ਵੀ ਤੈਨੂੰ ਕਿੰਨਾ ਲੋਕ ਪਿਆਰ ਕਰਦੇ ਆ, ਕਿੰਨਾ ਵੈਰਾਗਮਈ ਕੀਰਤਨ ਕਰਦੇ ਆ, ਮੈਂ ਤੈਨੂੰ ਫਿਰ ਮਾਤ ਲੋਕ ਵਿੱਚ ਭੇਜਦਾ, ਜਾ ਤੈਨੂੰ ਮੈਂ ਹੋਰ ਉਮਰ ਦਿੱਤੀ, ਤੂੰ ਹੋਰ ਲੋਕਾਂ ਦਾ ਭਲਾ ਕਰ। ਉਹਨੇ 6 ਸਾਲ ਵਿੱਚ ਜੋ ਕਮਾਉਣਾ ਸੀ ਉਹਨੇ ਇੱਕ 15 ਦਿਨ ਵਿੱਚ ਹੀ ਕਮਾ ਲਿਆ। ਇਹਦੇ ਅੱਜ ਉਹਨੇ ਸੋਚਿਆ, ਜੋਗੀ ਨੇ ਸੋਚਿਆ ਕੀ ਕਰੀਏ, ਕਹਿੰਦੇ ਇਦਾਂ ਕਰੋ ਵੀ ਕਹੋ ਵੀ ਸ਼ਿਵ ਜੀ ਨੇ ਦਰਸ਼ਨ ਦਿੱਤੇ ਆ, ਸ਼ਿਵ ਜੀ ਨੇ ਦਰਸ਼ਨ ਦਿੱਤੇ ਆ, ਜਿਹੜੇ ਸਾਡੇ ਬਾਬਾ ਜੀ ਦਾ ਦਰਸ਼ਨ ਕਰੇਗਾ ਉਹਨੂੰ 1 ਸਾਲ ਵਾਸਤੇ ਸਵਰਗ ਮਿਲੇਗਾ। ਲੋਕੀ ਤਾਂ ਸਵੇਰੇ ਲਾਈਨਾਂ ਬਣਾ ਕੇ ਪਹੁੰਚ ਗਏ, ਸਾਰੇ ਆ ਗਏ। ਬੜਾ ਹੋਇਆ ਵੀ ਇੱਕ ਹਫ਼ਤੇ ਵਿੱਚ ਕਮਾਈ ਹੋ ਗਈ ਜਿਹੜੀ ਸਾਲ ਵਿੱਚ ਹੁੰਦੀ ਸੀ, ਇੱਕ ਹਫ਼ਤੇ ਵਿੱਚ ਹੋ ਗਈ। ਬੜੇ ਖੁਸ਼, ਬੜਾ ਮਾਣ। ਇੱਕ ਦਿਨ ਇੱਕ ਚੇਲੇ ਨੇ ਆਖਿਆ, ਕਹਿੰਦਾ ਮਾਣ ਨਾ ਕਰੋ, ਕਹਿੰਦਾ ਸਾਰੇ ਆ ਗਏ ਨਾ, ਸਾਰੇ ਝੁੱਕ ਗਏ ਨਾ ਆਪਣੇ ਅੱਗੇ। ਉਹ ਕਹਿੰਦਾ ਨਹੀਂ ਆਇਆ ਤੇ ਨਹੀਂ ਆਇਆ, ਕੌਣ ਨਹੀਂ ਆਇਆ? ਕਹਿੰਦੇ ਗੁਰੂ ਨਾਨਕ ਨੂੰ ਮੰਨਣ ਵਾਲਾ, ਗੁਰੂ ਨਾਨਕ ਦਾ ਸਿੱਖ, ਉਹਦੇ ਘਰੋਂ ਕੋਈ ਵੀ ਨਹੀਂ ਆਇਆ। ਉਹ ਸੀ ਭਾਈ ਤਿਲਕਾ ਜੀ। ਉਹਨੂੰ ਸੁਨੇਹਾ ਭੇਜਿਆ। ਕਿੰਨਾ ਭਰੋਸਾ ਹੁੰਦਾ ਆਪਣੇ ਗੁਰੂ ਤੇ। ਇਹ ਸਾਨੂੰ ਸਾਖੀਆਂ ਜਿਹੜੀਆਂ, ਇਹ ਸਾਖੀ ਮਤਲਬ ਇਹ ਨਹੀਂ ਕਿ ਆਪਾਂ ਗੱਲ ਸੁਣਾ ਦਿੱਤੀ ਸੁਣ ਲਈ, ਇਹ ਸਾਖੀ ਦਾ ਮਤਲਬ ਹੁੰਦਾ ਸਿੱਖਿਆ ਅਸੀਂ ਵੀ ਧਾਰਨ ਕਰਨੀ ਹੈ। ਕੋਈ ਵੀ ਆ ਜਾਏ, ਕਿੰਨਾ ਲਾਲਚ ਕੋਈ ਦਵੇ। ਕਹਿੰਦੇ ਇੱਦਾਂ ਹੋਇਆ, ਉਹਨੂੰ ਸੁਨੇਹਾ ਭੇਜਿਆ ਗਿਆ, ਭਾਈ ਚਲੋ ਤੈਨੂੰ ਇੱਕ ਨਾਲ ਇੱਕ ਫਰੀ, ਤੂੰ ਦਰਸ਼ਨ ਕਰ ਲੈ, ਤੈਨੂੰ 2 ਸਾਲ ਦਾ ਸਵਰਗ ਦਿੱਤਾ। ਉਹ ਕਹਿੰਦਾ ਮੈਂ ਨਹੀਂ ਆਉਂਦਾ। ਫਿਰ ਕਰਦਿਆਂ ਕਰਦਿਆਂ 2-3 ਦਿਨ ਬਾਅਦ 5 ਸਾਲ ਦਾ ਸਵਰਗ ਦਿੰਦੇ ਆ। ਉਹ ਕਹਿੰਦਾ ਮੈਂ ਨਹੀਂ ਆਉਂਦਾ ਭਾਈ। ਗੁਰੂ ਅਰਜਨ ਸਾਹਿਬ ਤੋਂ ਸਿੱਖੀ ਲਈ ਸੀ, ਗੁਰੂ ਹਰਗੋਬਿੰਦ ਸਾਹਿਬ ਦਾ ਸਮਾਂ ਆ ਚੁੱਕਾ ਸੀ। ਇੱਥੋਂ ਤੱਕ ਹੋਇਆ ਸਾਧ ਸੰਗਤ ਜੀ, 10 ਸਾਲ ਤੱਕ ਕਹਿ ਦਿੱਤਾ। ਫਿਰ ਇੱਕ ਦਿਨ ਆਇਆ ਤੇ ਉਸ ਬਾਬੇ ਨੂੰ, ਉਸ ਜੋਗੀ ਨੂੰ ਭਾਈ ਤਿਲਕਾ ਜੀ ਦੇ ਘਰ ਜਾਣਾ ਪਿਆ। ਹੁਣ ਉਸ ਕਿਸੇ ਨੇ ਆ ਕੇ ਦੱਸਿਆ ਭਾਈ ਤਿਲਕੇ ਨੂੰ ਵੀ ਉਹ ਜੋਗੀ ਤੇਰੇ ਘਰ ਆ ਰਿਹਾ ਆਪਣੇ ਚੇਲਿਆਂ ਨੂੰ ਲੈ ਕੇ। ਤੇ ਭਾਈ ਕਾ ਸਾਹਿਬ ਨੂੰ ਪਤਾ ਲੱਗ ਗਿਆ ਤੇ ਭਾਈ ਸਾਹਿਬ ਜੀ ਨੇ ਦਰਵਾਜ਼ਾ ਬੰਦ ਕਰ ਲਿਆ ਤੇ ਲੋਕ ਇਕੱਠੇ ਹੋ ਗਏ। ਕਾਫੀ ਹੁਣ ਇਕੱਠ ਹੋ ਗਿਆ ਵੀ ਹੁਣ ਹੋਏਗਾ ਕੀ। ਤੇ ਹੁਣ ਬਾਬਾ ਹੁਣ ਕੁਛ ਝੂਠ ਬੋਲ ਨਹੀਂ ਸਕਦਾ। ਹੁਣ ਬਾਹਰੋਂ ਕਹਿੰਦਾ ਵੀ ਆ ਭਾਈ ਤੂੰ ਨਿਗੁਰਾ ਰਹਿ ਜਾਏਗਾ ਸਵਰਗ ਤੋਂ, ਤੈਨੂੰ ਮੈਂ ਸਵਰਗ ਦੇਣਾ।
ਕਹਿਣ ਲੱਗਾ ਮੈਨੂੰ ਸਵਰਗ ਨਹੀਂ ਚਾਹੀਦਾ। ਕਿਉਂ? ਕਹਿੰਦਾ ਮੇਰਾ ਗੁਰੂ ਕਹਿੰਦਾ ਵੀ ਇਹੀ ਸਵਰਗ ਹੈ, ਜਿੱਥੇ ਆਪਾਂ ਰਹਿੰਦੇ ਹਾਂ ਨਾ, ਇਹੀ ਸਵਰਗ ਹੈ। ਕਿਸੇ ਨੇ ਦੱਸਿਆ ਉੱਪਰ ਜਾ ਕੇ? ਹੁਣ ਸਵਰਗ 'ਚ ਕੀ ਹੈ? ਸਵਰਗ ਹੀ ਹੈ। ਇਹ ਸਵਰਗ ਥੋੜ੍ਹੇ ਆ। ਗੁਰੂ ਮਹਾਰਾਜ ਕਹਿੰਦੇ ਸਵਰਗ ਕਿੱਥੇ ਹੈ? ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ ਤਾਹਾਂ ਬੈਕੁੰਠ, ਜਹ ਕੀਰਤਨ ਤੇਰਾ ਤੂੰ ਆਪੇ ਸ਼ਰਧਾ ਲਾਏ। ਮੇਰਾ ਗੁਰੂ ਕਹਿੰਦਾ ਸੁਰਗ ਵਾਸ ਨਾ ਬਾਸੀਏ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਐ, ਮਨੇ ਨਾ ਕੀਚੇ ਆਸ। ਅਸੀਂ ਤਾਂ ਬੰਦਾ ਬਾਅਦ ਚ ਮਰਦਾ ਪਹਿਲਾਂ ਲਿਖਦੇ ਨੇ ਸਵਰਗਵਾਸੀ, ਵੀ ਜਿੱਦਾਂ ਇਹਨੂੰ ਦੱਸ ਕੇ ਗਿਆ ਵੀ ਮੈਂ ਪਹੁੰਚ ਗਿਆ ਸਵਰਗਾਂ ਵਿੱਚ। ਸੁਰਗ ਵਾਸ ਨਾ ਬਾਸੀਏ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਐ, ਮਨੇ ਨਾ ਕੀਚੇ ਆਸ। ਤੇ ਉਹਨੇ ਮਿੰਨਤਾਂ ਕਰ ਲਈਆਂ, ਕਹਿੰਦਾ ਮੈਂ ਨਹੀਂ ਖੋਲਦਾ। ਉਹ ਅੰਦਰ ਝੂਠਾ ਸੀ, ਕਪਟ ਸੀ ਉਹਨਾਂ ਦੇ ਅੰਦਰ, ਸਿਰਫ ਝੂਠ ਦਾ ਪ੍ਰਚਾਰ ਹੋ ਰਿਹਾ ਸੀ। ਉਹਨੇ ਆਖਿਆ ਭਾਈ ਦਰਵਾਜ਼ਾ ਖੋਲ ਦੇ, ਤੂੰ ਨਹੀਂ ਆ ਰਿਹਾ ਨਾ, ਮੈਂ ਤੇਰਾ ਵਾਰਾ ਸਵਰਗ ਲੈਣਾ ਚਾਹੁੰਦਾ, ਜਿਹੜੇ ਗੁਰੂ ਨੇ ਤੇਰੇ ਤੇ ਕਿਰਪਾ ਕੀਤੀ ਮੈਂ ਉਸ ਗੁਰੂ ਦਾ ਸਿੱਖ ਬਣਨਾ ਚਾਹੁੰਦਾ। ਭਾਈ ਤਿਲਕਾ ਜੀ ਨੇ ਖੋਲ੍ਹਿਆ ਦਰਵਾਜ਼ਾ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਉਹ ਵੀ ਸਿੱਖ ਬਣਿਆ ਜੋਗੀ ਜਿਹੜਾ। ਕਹਿਣ ਦਾ ਭਾਵ ਕਿ ਇੰਨਾ ਭਰੋਸਾ, ਇੰਨਾ ਵਿਸ਼ਵਾਸ ਸਾਨੂੰ ਗੁਰੂ ਦੇ ਉੱਪਰ ਹੋਣਾ ਚਾਹੀਦਾ। ਕਹਿੰਦੇ ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜੇ ਵਿਸ਼ਵਾਸ ਕਰਨੇ ਕੀ ਆਦਤ ਨਹੀਂ, ਤੇਰੀ ਇਬਾਦਤ ਇਬਾਦਤ ਨਹੀਂ। ਸਾਨੂੰ ਭਰੋਸਾ ਨਹੀਂ ਹੈ। ਪੜ੍ਹ ਲਿਆ, ਗੁਰੂ ਮਹਾਰਾਜ ਕਹਿ ਰਹੇ ਅੱਜ ਦੇ ਸ਼ਬਦ ਵਿੱਚ, ਸਗਲ ਤਿਆਗ, ਸਾਰਾ ਕੁਝ ਛੱਡ ਕੇ ਗੁਰ ਸਰਨੀ ਆਇਆ, ਮਿਟੇ ਅੰਦੇਸੇ। ਅੰਦੇਸਾ ਕਹਿੰਦੇ ਸਹਿਮ, ਸਹਿਮ ਖਤਮ ਹੋ ਗਏ ਸਾਰੇ। ਮਿਟੇ ਅੰਦੇਸੇ ਨਾਨਕ ਸੁਖ ਪਾਇਆ।
ਸਤਨਾਮ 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 ਜੀ, ਵਾਹਿਗੁਰੂ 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 ਜੀ।